ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਛੈਨਾ ਮੁਰਕੀ। ਘਰ ਵਿੱਚ ਜੀ ਆਪਾਂ ਇਸ ਨੂੰ ਹਲਵਾਈ ਨਾਲੋਂ ਵੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਨੂੰ ਬਣਾਉਣ ਲਈ ਆਪਾਂ ਨੂੰ ਇੱਕ ਦੋ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਗਾ, ਜੋ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ। ਇਸ ਨੂੰ ਬਣਾਉਣਾ ਵੀ ਬਹੁਤ ਹੀ ਆਸਾਨ ਹੁੰਦਾ ਗਾ। ਇਹ ਲਗਭਗ ਰਸਗੁੱਲੇ ਦੀ ਤਰ੍ਹਾਂ ਹੀ ਬਣ ਕੇ ਤਿਆਰ ਹੁੰਦੀ ਹੈ, ਪਰ ਇਸ ਦਾ ਖਾਣ ਦਾ ਟੇਸਟ ਬਿਲਕੁਲ ਉਸ ਤੋਂ ਅਲੱਗ ਹੁੰਦਾ ਗਾ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰ ਦੇਣਾ। ਛੈਨਾ ਮੁਰਕੀ ਬਣਾਉਣ ਲਈ ਜੀ ਆਪਾਂ ਨੂੰ ਸਭ ਤੋਂ ਪਹਿਲਾਂ ਇੱਕ ਲੀਟਰ ਦੁੱਧ ਲਿਆਗਾ। ਆਪਾਂ ਇਹ ਕਾਓ ਮਿਲਕ ਲਿਆਗਾ। ਇਸ ਨੂੰ ਆਪਾਂ ਬੋਇਲ ਕਰਾਂਗੇ। ਦੇਖੋ, ਦੁੱਧ ਨੂੰ ਜੀ ਬੋਇਲ ਆਉਣਾ ਸ਼ੁਰੂ ਹੋ ਗਿਆ। ਜਦੋਂ ਦੁੱਧ ਨੂੰ ਜੀ ਬੋਇਲ ਆ ਜਾਵੇ, ਫਿਰ ਆਪਾਂ ਇਸ ਵਿੱਚ ਕੜਛੀ ਮਾਰ ਕੇ ਇਸ ਨੂੰ ਦੋ ਮਿੰਟਾਂ ਲਈ ਜੀ ਆਪਾਂ ਇਸ ਨੂੰ ਹੋਰ ਪਕਾਵਾਂਗੇ, ਤਾਂ ਕਿ ਦੁੱਧ ਚੰਗੀ ਤਰ੍ਹਾਂ ਬੋਇਲ ਹੋ ਜਾਵੇ। ਹੁਣ ਆਪਾਂ ਇਸ ਵਿੱਚ ਜੀ ਨਿੰਬੂ ਸੱਤ ਪਾਵਾਂਗੇ। ਆਪਾਂ ਅੱਧਾ ਚਮਚ ਪਾਣੀ ਵਿੱਚ ਘੋਲ ਲਿਆ ਸੀ ਜੀ। ਚਾਰ ਚਮਚ ਆਪਾਂ ਨਿੰਬੂ ਦੇ ਸੱਤ ਦੇ ਪਾਵਾਂਗੇ। ਇਸ ਨਾਲ ਛੈਨਾ ਬਹੁਤ ਵਧੀਆ ਬਣਦਾ ਗਾ ਨਿੰਬੂ ਸੱਤ ਨਾਲ ਜੀ। ਦੇਖੋ, ਇਸ ਤਰੀਕੇ ਦਾ ਆਪਣਾ ਛੈਨਾ ਬਣ ਕੇ ਤਿਆਰ ਹੋਏਗਾ। ਅਗਰ ਇਹ ਪੂਰੀ ਤਰ੍ਹਾਂ ਜੀ ਨਾ ਬਣੇ ਤਾਂ ਆਪਾਂ ਇਸ ਨੂੰ ਦੋ ਮਿੰਟਾਂ ਲਈ ਜੀ ਗਰਮ ਕਰਾਂਗੇ। ਦੋ ਮਿੰਟ ਆਪਾਂ ਇਸ ਨੂੰ ਗਰਮ ਕਰਨ ਤੋਂ ਬਾਅਦ ਦੇਖੋ, ਇਹ ਪੂਰੀ ਤਰ੍ਹਾਂ ਫਟ ਕੇ ਚੰਗੀ ਤਰ੍ਹਾਂ ਛੈਨਾ ਬਣ ਕੇ ਤਿਆਰ ਹੋ ਜਾਂਦਾ ਗਾ। ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ, ਇਸ ਨੂੰ ਥੋੜਾ ਜਿਹਾ ਠੰਡਾ ਹੋਣ ਲਈ ਰੱਖ ਦੇਵਾਂਗੇ, ਫਿਰ ਆਪਾਂ ਇਸ ਨੂੰ ਛਾਣ ਲਵਾਂਗੇ। ਹੁਣ ਆਪਾਂ ਜੀ ਇੱਕ ਕੱਪੜਾ ਲੈ ਕੇ ਇਸ ਨੂੰ ਛਾਣ ਲਵਾਂਗੇ। ਇਸ ਦਾ ਜੋ ਨਿੰਬੂ ਸੱਤ ਵਾਲਾ ਪਾਣੀ ਹੈ ਜੀ, ਉਹ ਆਪਾਂ ਨਿਕਾਲ ਦੇਵਾਂਗੇ। ਠੰਡਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਤਿੰਨ ਚਾਰ ਵਾਰ ਜੀ ਆਪਾਂ ਇਸ ਨੂੰ ਵਾਸ਼ ਕਰ ਸਕਦੇ ਹਾਂ ਪਨੀਰ ਨੂੰ, ਤਾਂ ਕਿ ਚੰਗੀ ਤਰ੍ਹਾਂ ਇਹ ਸਾਫ਼ ਹੋ ਜਾਵੇ।
ਇਸ ਤਰੀਕੇ ਨਾਲ ਜੀ ਆਪਾਂ ਕੱਪੜੇ ਨੂੰ ਇਕੱਠਾ ਕਰਕੇ ਇਸ ਨੂੰ ਚੰਗੀ ਤਰ੍ਹਾਂ ਇਸ ਦਾ ਪਾਣੀ ਨਿਕਾਲ ਦਵਾਂਗੇ। ਜਦੋਂ ਪਾਣੀ ਚੰਗੀ ਤਰ੍ਹਾਂ ਨਿਕਲ ਜਾਵੇ ਜੀ, ਇੱਕ ਇੱਕ ਵੀ ਬੂੰਦ ਇਹਦੇ ਵਿੱਚ ਨਾ ਰਹੇ ਪਾਣੀ ਦੀ, ਉਦੋਂ ਤੱਕ ਆਪਾਂ ਇਸ ਨੂੰ ਨਿਚੋੜਨਾ ਗਾ। ਚੰਗੀ ਤਰ੍ਹਾਂ ਨਿਚੋੜ ਦੇਣਾ ਜੀ ਆਪਾਂ ਪਾਣੀ ਨੂੰ। ਸਾਰਾ ਪਾਣੀ ਜਦੋਂ ਨਿਕਲ ਜਾਵੇ, ਦੇਖੋ ਇਸ ਤਰੀਕੇ ਦਾ, ਜਦੋਂ ਇੱਕ ਵੀ ਬੂੰਦ ਨਹੀਂ ਨਿਕਲਦੀ ਪਾਣੀ ਦੀ, ਫੇਰ ਸਮਝੋ ਆਪਾਂ ਛੈਣਾ ਬਣ ਕੇ ਤਿਆਰ ਆ। ਦੇਖੋ ਕਿੰਨਾ ਵਧੀਆ ਪਨੀਰ ਬਣਿਆ ਜੀ ਆਪਣਾ। ਹੁਣ ਆਪਾਂ ਇਸ ਨੂੰ ਜੀ ਹੱਥ ਨਾਲ ਮੈਸ਼ ਕਰਾਂਗੇ ਚੰਗੀ ਤਰ੍ਹਾਂ। ਹੱਥ ਦੀ ਹਥੇਲੀ ਨਾਲ ਜੀ ਆਪਾਂ ਇਸ ਨੂੰ ਮਾੜਾ ਮਾੜਾ ਕਰਕੇ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਦਸ ਮਿੰਟ ਜੀ ਆਪਾਂ ਇਸ ਨੂੰ ਮੈਸ਼ ਕਰਨਾਗਾ। ਜਦੋਂ ਇਸ ਤਰੀਕੇ ਦਾ ਹੋ ਜਾਵੇ, ਜੇ ਪੰਜ ਸੱਤ ਮਿੰਟ ਹੋ ਜਾਣ, ਫਿਰ ਆਪਾਂ ਇਸ ਵਿੱਚ ਬੇਕਿੰਗ ਪਾਊਡਰ ਪਾਵਾਂਗੇ। ਇਹ ਆਪਾਂ ਛੋਟਾ ਚਮਚ ਪਾਇਆਗਾ, ਵੱਡਾ ਚਮਚ ਯਾਨੀ ਕਿ ਅੱਧਾ ਪਾਉਣਾ ਆਪਾਂ ਨੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਇਸ ਨੂੰ ਜੀ ਇੰਨੀ ਦੇਰ ਤੱਕ ਮਸਲਣਾਗਾ ਪਨੀਰ ਨੂੰ, ਜਿੰਨੀ ਦੇਰ ਤੱਕ ਆਪਣੇ ਹੱਥ ਦੀ ਹਥੇਲੀ ਤੇ ਤੇਲ ਦੀ ਤਰ੍ਹਾਂ ਨਾ ਲੱਗਣ ਲੱਗ ਜਾਵੇ। ਜਿਵੇਂ ਆਪਣੇ ਹੱਥ ਦੇ ਤੇਲ ਲੱਗਿਆ ਹੁੰਦਾ, ਇਸ ਤਰੀਕੇ ਦਾ ਜੀ ਆਪਣਾ ਹੱਥ ਹੋ ਜਾਂਦਾਗਾ ਜਦੋਂ ਆਪਾਂ ਇਸ ਨੂੰ ਮੈਸ਼ ਕਰੀ ਜਾਂਦੇ ਹਾਂ। ਦਸ ਬਾਰਾਂ ਮਿੰਟ ਜੀ ਇਸ ਨੂੰ ਮੈਸ਼ ਕਰਨ ਲੱਗੇ ਲੱਗ ਜਾਂਦੇ ਨੇ। ਹੁਣ ਆਪਾਂ ਜੀ ਇੱਕ ਕੱਪੜਾ ਲਿਆ ਹੈਗਾ, ਇਸ ਨੂੰ ਗਿੱਲਾ ਕਰ ਲਿਆ, ਗਿੱਲਾ ਕਰਕੇ ਚੰਗੀ ਤਰ੍ਹਾਂ ਨਿਚੋੜ ਲਿਆ ਹੈਗਾ। ਇਸ ਉੱਪਰ ਆਪਾਂ ਪਨੀਰ ਨੂੰ ਰੱਖ ਕੇ ਇਸ ਇਸ ਨੂੰ ਇਸ ਤਰੀਕੇ ਨਾਲ ਜੀ ਆਪਾਂ ਸ਼ੇਪ ਦਾ ਦੇ ਦੇਵਾਂਗੇ। ਕੱਪੜੇ ਨੂੰ ਆਪਾਂ ਫੋਲਡ ਕਰਕੇ ਜੀ ਚੰਗੀ ਤਰ੍ਹਾਂ ਦੇਖੋ ਇਸ ਤਰੀਕੇ ਨਾਲ ਬਣਾ ਕੇ ਬਿਲਕੁਲ ਚੌਰਸ। ਹੁਣ ਆਪਾਂ ਇਸ ਕੱਪੜੇ ਨੂੰ ਫੋਲਡ ਕਰ ਦੇਵਾਂਗੇ।
ਇਸ ਉੱਪਰ ਆਪਾਂ ਇੱਕ ਪਲੇਟ ਰੱਖਾਂਗੇ। ਇੱਕ ਬਰਤਨ ਵਿੱਚ ਆਪਾਂ ਪਾਣੀ ਪਾ ਕੇ ਇਸ ਉੱਤੇ ਵੇਟ ਰੱਖਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਪ੍ਰੈਸ ਹੋ ਜਾਵੇ ਛੈਨਾ ਆਪਣਾ। ਇਸ ਨੂੰ ਵੀਹ ਕੁ ਮਿੰਟ ਲਈ ਆਪਾਂ ਰੱਖ ਦੇਵਾਂਗੇ ਸੈੱਟ ਹੋਣ ਲਈ। ਵੀਹ ਮਿੰਟ ਹੋ ਚੁੱਕੇ ਨੇ ਜੀ। ਦੇਖੋ, ਛੈਨਾ ਆਪਣਾ ਬਣ ਕੇ ਤਿਆਰ ਆ। ਦੇਖੋ ਕਿੰਨਾ ਵਧੀਆ ਬਣਿਆ ਜੀ। ਹੁਣ ਆਪਾਂ ਇਸ ਤਰੀਕੇ ਨਾਲ ਇੱਕ ਪਲੇਟ ਰੱਖ ਕੇ ਇਸ ਨੂੰ ਫਲਿੱਪ ਕਰਾਂਗੇ। ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈਗਾ। ਹੁਣ ਆਪਾਂ ਇਸ ਦੇ ਜੀ ਪੀਸ ਕੱਟ ਲਵਾਂਗੇ ਛੋਟੇ ਛੋਟੇ। ਪੀਸ ਕੱਟਣ ਲਈ ਜੇ ਆਪਾਂ ਨਾਈਫ ਨੂੰ ਪ੍ਰੈਸ ਕਰਨਾਗਾ ਇਸ ਤਰੀਕੇ ਨਾਲ, ਆਪਾਂ ਬਿਲਕੁਲ ਵੀ ਨਹੀਂ ਕਰਨਾ ਹੈਗਾ ਖਿੱਚ ਕੇ, ਤਾਂ ਕਿ ਇਹ ਪਨੀਰ ਟੁੱਟ ਨਾ ਜਾਵੇ। ਬਸ ਪ੍ਰੈਸ ਕਰਕੇ ਹੀ ਆਪਾਂ ਜੀ ਇਸ ਦੀ ਸਾਰੀ ਕਟਿੰਗ ਕਰਨੀ ਹੈ। ਸਾਰੇ ਪੀਸ ਆਪਾਂ ਇਕੁਅਲ ਕੱਟ ਲਵਾਂਗੇ। ਜਦੋਂ ਵੀ ਆਪਾਂ ਜੀ ਕੱਟਣ ਤੋਂ ਬਾਅਦ ਆਪਾਂ ਨਾਈਫ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾਗਾ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਪੀਸ ਕੱਟ ਕੇ ਰੈਡੀ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਪਾ ਲਵਾਂਗੇ। ਦੇਖੋ, ਸਾਰੇ ਪੀਸ ਕੱਟ ਕੇ ਆਪਾਂ ਰੈਡੀ ਕਰ ਲੈਨੇ ਜੀ। ਹੁਣ ਆਪਾਂ ਇੱਕ ਪੈਨ ਲਿਆਗਾ। ਇਸ ਵਿੱਚ ਆਪਾਂ ਨੇ ਇੱਕ ਕੌਲੀ ਯਾਨੀ ਕਿ ਦੋ ਸੌ ਗ੍ਰਾਮ ਆਪਾਂ ਨੇ ਪਾਣੀ ਪਾਇਆਗਾ।
ਤੇ ਚਾਰ ਸੌ ਗ੍ਰਾਮ ਜੀ ਆਪਾਂ ਚੀਨੀ ਪਾਈ ਹੈ। ਜੇ ਆਪਾਂ ਕੌਲੀਆਂ ਦੇਖੀਏ ਤਾਂ ਜੀ ਆਪਾਂ ਜੀ ਇੱਕ ਕੌਲੀ ਪਾਣੀ ਦੀ ਲਈ ਹੈ ਤਾਂ ਦੋ ਕੌਲੀਆਂ ਆਪਾਂ ਨੇ ਚੀਨੀ ਦੀਆਂ ਲਈਆਂ ਨੇ। ਹੁਣ ਆਪਾਂ ਇਸ ਦੀ ਚਾਸ਼ਨੀ ਬਣਾਵਾਂਗੇ। ਜਿੰਨੀ ਦੇਰ ਤੱਕ ਉਹ ਬੋਇਲ ਨਹੀਂ ਹੁੰਦਾ, ਆਪਾਂ ਗੈਸ ਤੇਜ਼ ਰੱਖਣਾ ਜੀ। ਹੁਣ ਆਪਾਂ ਇਸ ਵਿੱਚ ਇਲਾਇਚੀ ਪਾਊਡਰ ਪਾਏਗਾ। ਜਦੋਂ ਇੱਕ ਵਾਰ ਬੋਇਲ ਆ ਜਾਵੇ ਜੀ ਪਾਣੀ ਵਿੱਚ, ਫਿਰ ਆਪਾਂ ਗੈਸ ਬਿਲਕੁਲ ਲੋ ਕਰ ਦੇਣਾਗਾ, ਬਿਲਕੁਲ ਘੱਟ ਕਰ ਦਾਂਗੇ ਆਪਾਂ ਗੈਸ ਨੂੰ। ਫਿਰ ਪੰਜ ਛੇ ਮਿੰਟਾਂ ਵਿੱਚ ਜੀ ਚਾਸ਼ਨੀ ਬਣ ਕੇ ਆਪਣੀ ਰੈਡੀ ਹੋ ਜਾਵੇਗੀ। ਪੰਜ ਛੇ ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਸ ਵਿੱਚ ਜੀ ਪਨੀਰ ਪਾਵਾਂਗੇ। ਜੋ ਆਪਾਂ ਪਨੀਰ ਦੇ ਟੁਕੜੇ ਬਣਾਏ ਸੀ ਉਸ ਨੂੰ ਐਡ ਕਰਾਂਗੇ। ਗੈਸ ਆਪਾਂ ਜੀ ਬਿਲਕੁਲ ਘੱਟ ਰੱਖਾਂਗੇ ਪਨੀਰ ਪਾਉਣ ਤੋਂ ਬਾਅਦ ਵੀ। ਪੰਜ ਛੇ ਮਿੰਟਾਂ ਵਿੱਚ ਜੀ ਆਪਣੇ ਇਹ ਬਣ ਕੇ ਤਿਆਰ ਹੋ ਜਾਣਗੇ। ਦੋ ਮਿੰਟਾਂ ਲਈ ਜੀ ਆਪਾਂ ਇਸ ਨੂੰ ਬਿਲਕੁਲ ਨਹੀਂ ਹਿਲਾਵਾਂਗੇ ਕਿਸੇ ਵੀ ਸਪੈਚੂਲਾ ਨਾਲ। ਇਸ ਤਰੀਕੇ ਨਾਲ ਹੱਥ ਨਾਲ ਥੋੜਾ ਜਿਹਾ ਫੜ ਕੇ ਆਪਾਂ ਹੈਂਡਲ ਤੋਂ ਹਿਲਾ ਸਕਦੇ ਹਾਂ, ਪਰ ਸਪੈਚੂਲਾ ਨਹੀਂ ਮਾਰਨਾ ਆਪਾਂ ਇਸ ਵਿੱਚ। ਦੋ ਮਿੰਟ ਹੋ ਚੁੱਕੇ ਨੇ ਜੀ। ਹੁਣ ਆਪਾਂ ਇਸ ਨੂੰ ਸਟਰ ਕਰਾਂਗੇ ਥੋੜਾ ਜਿਹਾ, ਜ਼ਿਆਦਾ ਨਹੀਂ, ਫਿਰ ਪੀਸ ਟੁੱਟ ਜਾਣਗੇ। ਹੁਣ ਆਪਾਂ ਇਸ ਵਿੱਚ ਇੱਕ ਕੜਛੀ ਪਾਣੀ ਦੀ ਪਾਵਾਂਗੇ, ਕਿਉਂਕਿ ਚਾਸ਼ਨੀ ਜਦੋਂ ਥੋੜੀ ਜੀ ਗਾੜੀ ਹੋ ਜਾਵੇ ਫਿਰ ਆਪਾਂ ਇੱਕ ਕੜਛੀ ਪਾਣੀ ਦੀ ਵੀ ਪਾ ਸਕਦੇ ਹਾਂ। ਤਿੰਨ ਚਾਰ ਵਾਰ ਜੀ ਆਪਾਂ ਪਾਣੀ ਇਸ ਤਰੀਕੇ ਨਾਲ ਪਾ ਸਕਦੇ ਹਾਂ। ਹੁਣ ਆਪਾਂ ਇਸ ਨੂੰ ਫਿਰ ਹਿਲਾਵਾਂਗੇ ਤਾਂ ਕਿ ਇਹ ਥੱਲੇ ਨਾ ਲੱਗ ਜਾਣ। ਜੇ ਚਾਸ਼ਨੀ ਘੱਟ ਜਾਵੇ ਤਾਂ ਇਹ ਥੱਲੇ ਵੀ ਲੱਗ ਜਾਂਦੇ ਨੇ ਜੀ, ਤਾਂ ਕਰਕੇ ਇਸ ਨੂੰ ਹਿਲਾਉਂਦੇ ਰਹਿਣਾ।
ਦੇਖੋ, ਜਦੋਂ ਇਸ ਤਰੀਕੇ ਨਾਲ ਜੀ ਇਹ ਚਾਸ਼ਨੀ ਵਿੱਚ ਡੁੱਬ ਜਾਣ ਤਾਂ ਆਪਣਾ ਛੈਨਾ ਮੁਰਕੀ ਬਣ ਕੇ ਤਿਆਰ ਆ। ਹੁਣ ਆਪਾਂ ਗੈਸ ਨੂੰ ਜੀ ਬੰਦ ਕਰ ਦਾਂਗੇ ਤੇ ਇਸ ਨੂੰ ਦੋ ਘੰਟੇ ਲਈ ਜੀ ਆਪਾਂ ਠੰਡਾ ਹੋਣ ਲਈ ਰੱਖ ਦਵਾਂਗੇ। ਦੇਖੋ, ਦੋ ਘੰਟੇ ਹੋ ਚੁੱਕੇ ਨੇ ਜੀ। ਦੇਖੋ, ਕਿੰਨੇ ਵਧੀਆ ਬਣ ਕੇ ਪੀਸ ਆਪਣੇ ਤਿਆਰ ਹੋਏ ਨੇ। ਹੁਣ ਆਪਾਂ ਇਸ ਨੂੰ ਜੀ ਛਾਣ ਲਵਾਂਗੇ, ਇਸ ਦੀ ਸਾਰੀ ਚਾਸ਼ਨੀ ਨਿਕਾਲ ਦਵਾਂਗੇ। ਇੱਕ ਤਾਂ ਜੀ ਆਪਣਾ ਇਸ ਨੂੰ ਬਣਾਉਣ ਲੱਗੇ, ਛੈਨਾ ਮੁਰਕੀ ਬਣਾਉਣ ਲੱਗੇ ਆਪਾਂ ਨੂੰ ਛੈਨਾ ਬਹੁਤ ਵਧੀਆ ਤਰੀਕੇ ਨਾਲ ਬਣਾਉਣਾ ਚਾਹੀਦਾ ਹੈਗਾ। ਉਹ ਕੱਚਾ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਆਪਾਂ ਨੇ ਜ਼ਿਆਦਾ ਨਿੰਬੂ ਸੱਤ ਪਾ ਕੇ ਉਸ ਨੂੰ ਹਾਰਡ ਕਰਨਾ ਹੈਗਾ। ਤੇ ਦੂਸਰਾ, ਜਦੋਂ ਆਪਾਂ ਇਹ ਬਣਾਉਣੀ ਹੈ ਤਾਂ ਇਸ ਦੀ ਚਾਸ਼ਨੀ ਬਹੁਤ ਵਧੀਆ ਤਰੀਕੇ ਨਾਲ ਬਣਨੀ ਚਾਹੀਦੀ ਆ, ਨਾ ਪਤਲੀ ਹੋਣੀ ਚਾਹੀਦੀ ਨਾ ਗਾੜ੍ਹੀ ਹੋਣੀ ਚਾਹੀਦੀ ਹੈ, ਤਾਂ ਫਿਰ ਆਪਣੀ ਛੈਨਾ ਮੁਰਕੀ ਬਣ ਕੇ ਤਿਆਰ ਹੋ ਜਾਂਦੀ ਹੈ ਸਹੀ ਤਰੀਕੇ ਨਾਲ। ਹੁਣ ਆਪਾਂ ਇਸ ਦੀ ਪਲੇਟਿੰਗ ਕਰੀਏ ਜੀ। ਦੇਖੋ, ਸਿਲਵਰ ਪੇਪਰ ਨਾਲ ਉੱਪਰੋਂ ਇਸ ਨੂੰ ਸਜਾ ਦੇਵਾਂਗੇ। ਇਸ ਦੇ ਉੱਪਰ ਆਪਾਂ ਥੋੜਾ ਜਿਹਾ ਪਿਸਤਾ ਲਗਾਵਾਂਗੇ। ਹੁਣ ਆਪਾਂ ਇਸ ਨੂੰ ਜੀ ਤੋੜ ਕੇ ਦਿਖਾਵਾਂਗੇ। ਦੇਖੋ, ਕਿੰਨੀ ਵਧੀਆ ਬਣੀ ਆ ਤੇ ਕਿੰਨੀ ਸੌਫਟ ਵੀ ਆ। ਅਗਰ ਤੁਹਾਨੂੰ ਮੇਰੀ ਛੈਨਾ ਮੁਰਕੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.